ਯੋਗ ਸਾਥੀਓ ਸਾਥੀਓ ਤੁਸੀਂ ਲਗਭਗ ਮੈਨੂੰ ਜਾਣਦੇ ਹੋਵੋਗੇ, ਜਿਹੜਾ ਇਕਤਾਲੀ ਇਕਾਹਠ ਮਾਸਟਰ ਕੇਡਰ ਭਰਤੀ ਜਿਹੜੀ ਅਸੀਂ ਇਸ ਨਖਿੱਧ ਸਰਕਾਰ ਜਾਂ ਪਿਛਲੀ ਨਖਿੱਧ ਸਰਕਾਰ ਤੋਂ ਲਈ ਸੀ, ਉਹਦੇ ਵਿੱਚ ਕਿ ਇਕਤਾਲੀ ਇਕਾਹਠ ਦੇ ਵਿੱਚ ਸਭ ਤੋਂ ਵੱਡਾ ਰੋਲ ਸਾਡੇ ਦੋ ਜਣਿਆਂ ਦਾ ਸੀ, ਜਾਂ ਮਨੀਸ਼ ਫਾਜ਼ਿਲਕਾ ਜਾਂ Jaswant ਘੁਬਾਇਆ, ਅਸੀਂ ਦੋ ਜਣੇ ਸੀ ਜਿਹੜੇ ਜਲੰਧਰ ਟੈਂਕੀ ਤੇ ਬੈਠੇ ਰਹੇ। ਉਹ ਟੈਂਕੀ ਤੇ ਬੈਠੇ ਲਗਾਤਾਰ ਸਾਨੂੰ ਸਤਾਸੀ ਦਿਨ ਤੋਂ ਲਗਭਗ ਤਰਾਨਵੇਂ ਦਿਨ ਬੀਤ ਚੁੱਕੇ ਸੀ। ਪ੍ਰਗਟ ਸਿੰਘ ਐਦਾਂ ਹੀ ਕਰਦਾ ਹੁੰਦਾ ਸੀ, ਤੁਹਾਡੀ ਭਰਤੀ ਕੱਲ ਦੇ ਦਿਆਂਗੇ, ਪਰਸੋਂ ਦੇ ਦਿਆਂਗੇ, ਹਫ਼ਤੇ ਤੱਕ ਤੁਹਾਡਾ ਐਡਵਰਟਾਈਜ਼ਮੈਂਟ ਜਾਰੀ ਕਰ ਦਿਆਂਗੇ। ਪਰ ਜਿਹੜੀਆਂ ਸਰਕਾਰਾਂ ਬਿਲਕੁਲ ਸਿੱਖਿਆ ਨੂੰ ਭੁੱਲ ਚੁੱਕੀਆਂ ਹੋਣ, ਜਿਹੜਾ ਨਿੱਜੀਕਰਨ ਵੱਲ ਵੱਧ ਚੁੱਕੀਆਂ ਹੋਣ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਬੇਰੁਜ਼ਗਾਰਾਂ ਦੀਆਂ ਗੱਲਾਂ ਕਰਨਾ ਸ਼ੋਭਾ ਨਹੀਂ ਦਿੰਦਾ। ਤਾਂ ਬਿਲਕੁਲ ਉਸੇ ਤਰ੍ਹਾਂ ਅਸੀਂ ਵੀ ਇਸੇ ਤਰਾਸਦੀ ਵਿੱਚੋਂ ਲੰਘੇ ਹਾਂ। ਇੱਕ ਪਾਸੇ ਤੁਸੀਂ ਅਸੀਂ ਬੇਰੁਜ਼ਗਾਰ ਖੜੇ ਆ, ਤੁਸੀਂ ਬੇਰੁਜ਼ਗਾਰ ਅਧਿਆਪਕ ਖੜੇ ਹੋ, ਬੜਾ ਦੁੱਖ ਹੋਇਆ। ਤੁਸੀਂ ਇੱਕ ਟੀਚਰ ਬਣ ਕੇ, ਇੱਕ ਅਧਿਆਪਕ ਬਣ ਕੇ ਕਾਲਜਾਂ ਦੇ ਵਿੱਚ ਜਾ ਕੇ ਜੁਆਇਨ ਕਰਕੇ ਤੁਹਾਨੂੰ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਵੀ ਤੁਹਾਡੀ ਭਰਤੀ ਰੱਦ ਕਰ ਦਿੱਤੀ ਗਈ ਹੈ, ਤਾਂ ਤੁਹਾਡੇ ਹੱਥਾਂ ਦੇ ਵਿੱਚੋਂ ਮੈਨੂੰ ਲੱਗਦਾ ਹੈ ਉਸੇ ਦਿਨ ਤੁਹਾਡੀ ਰੋਟੀ ਡਿੱਗ ਪਈ ਹੋਣੀ ਹੈ ਵੀ ਸਾਡੇ ਨਾਲ ਕੀ ਹੋ ਗਿਆ। ਪਰ ਹੌਸਲਾ ਨਾ ਛੱਡਿਓ, ਆਉਣ ਵਾਲਾ ਸਮਾਂ ਇਹਨਾਂ ਨੂੰ ਵੀ ਇਦਾਂ ਹੀ ਸੁੱਟਾਂਗੇ ਜਿਵੇਂ ਇਹ ਜਿਵੇਂ ਆਪਣੇ ਹੱਥਾਂ ਦੇ ਵਿੱਚੋਂ ਰੋਟੀਆਂ ਖੋਹਣ ਲੱਗੇ ਹੋਏ ਆ। ਜਿਸ ਦਿਨ ਆਪਣੇ ਪਿੰਡਾਂ 'ਚ ਆਉਣਗੇ, ਜਦੋਂ ਆਪਣੇ ਪਿੰਡ ਵਿੱਚ ਆਪਣਾ ਜਲਸਾ ਕਰਨਗੇ, ਐਦਾਂ ਹੀ ਭਜਾਵਾਂਗੇ, ਇਹਨਾਂ ਦੇ ਲੂੰ ਖੜੇ ਹੋ ਜਾਣਗੇ ਵੀ ਸਾਨੂੰ ਪਹਿਲੀਆਂ ਸਰਕਾਰਾਂ ਦਾ ਹਸ਼ਰ ਜਿਹੜਾ ਹੋਇਆ ਉਸ ਨੂੰ ਮਾੜਾ ਹੋਣ ਜਾ ਰਿਹਾ ਇਹਨਾਂ ਦਾ। ਪਰ ਸਾਥੀਓ, ਤੁਸੀਂ ਡਟੇ ਰਹੋ, ਤੁਸੀਂ ਸੰਘਰਸ਼ੀ ਸਾਥੀਓ, ਤੁਸੀਂ ਬੜੇ ਦਲੇਰ ਸਾਥੀਓ, ਤੁਸੀਂ ਰੱਦ ਭਰਤੀ ਹੋਣ ਦੇ ਬਾਵਜੂਦ ਵੀ ਤੁਸੀਂ ਸਰਕਾਰ ਦੇ ਖਿਲਾਫ ਖੜੇ ਹੋ। ਸਰਕਾਰ ਨਹੀਂ ਚਾਹੁੰਦੀ ਤੁਹਾਡੇ ਪ੍ਰਤੀ ਨਰਮੀ ਵਿਖਾਈ ਜਾਵੇ, ਤੁਹਾਡੀ ਰਿਵਿਊ ਪਟੀਸ਼ਨ ਦਾਇਰ ਕੀਤੀ ਜਾਵੇ। ਇਹ ਸਰਕਾਰ ਲਗਾਤਾਰ ਨਿੱਜੀਕਰਨ ਵੱਲ ਵਧ ਰਹੀ ਹੈ। ਤੁਸੀਂ ਇੱਕ ਸਾਥੀ ਨੂੰ ਹੁਣੇ ਸੁਣਿਆ, ਉਹ ਬਿਲਕੁਲ ਸਹੀ ਕਹਿ ਗਿਆ ਵੀ ਇਹ ਸਰਕਾਰ ਜਿਨ੍ਹਾਂ ਦਾ ਜਿਹੜਾ ਲਗਾਤਾਰ ਪ੍ਰਾਈਵੇਟ ਕੰਪਨੀਆਂ ਦਾ ਸਵਾਲ ਜਿਹੜਾ ਹੈਗਾ ਯੂਨੀਵਰਸਿਟੀਆਂ ਦਾ, ਉਹਨਾਂ ਨੂੰ ਬਣਾਇਆ ਜਾ ਰਿਹਾ ਹੈ, ਤਾਂ ਤੁਸੀਂ ਆਪ ਹੀ ਦੇਖ ਲਓ ਆਉਣ ਵਾਲਾ ਭਵਿੱਖ ਜਿਹੜਾ ਆਪਣਾ ਖਤਰੇ ਵਿੱਚ ਹੋਣ ਜਾ ਰਿਹਾ ਹੈ। ਤਾਂ ਬਿਲਕੁਲ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਨੇ, ਬਿਲਕੁਲ ਆਪਾਂ ਖੁਸ਼ੀਆਂ ਨਾਲ ਚਾਵਾਂ ਨਾਲ ਲੈ ਕੇ ਆਏ ਸੀ, ਪਰ ਕਿਤੇ ਨਾ ਕਿਤੇ ਉਹ ਆਪਣੀਆਂ ਬਿਲਕੁਲ ਰੋਟੀਆਂ ਸੇਕ ਕੇ ਚਲੇ ਜਾਣਗੇ। ਪਰ ਇਹਨਾਂ ਨੂੰ ਇਹ ਭੁਲੇਖਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਦੇ ਵਿਰੋਧ ਹੋਇਆ, ਤਾਂ ਇਹਨਾਂ ਕੋਲੋਂ ਝੱਲਿਆ ਨਹੀਂ ਜਾਣਾ। ਅੱਜ ਅਸੀਂ ਅੱਠ ਜਣੇ ਆ, ਅਸੀਂ ਵੀਹ ਜਣੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਜ਼ਾਰਾਂ ਹੋਵਾਂਗੇ। ਇਹਨਾਂ ਦਾ ਇੱਕ ਇੱਕ ਜਣਾ ਖੜ ਕੇ ਇਹਨਾਂ ਦਾ ਜਲੂਸ ਕੱਢਾਂਗੇ। ਜੇ ਸਾਡੀਆਂ ਜਿਹੜੀਆਂ ਭਰਤੀਆਂ ਗਿਆਰਾਂ ਅਠਵੰਜਾ ਜਿਹੜੀ ਪ੍ਰੋਫੈਸਰ ਹੈ, ਲਾਇਬ੍ਰੇਰੀਅਨ ਹੈ, ਜਿਨ੍ਹਾਂ ਦੀਆਂ ਭਰਤੀਆਂ ਦੇ ਵਿੱਚ ਰਿਵਿਊ ਪਟੀਸ਼ਨ ਨਹੀਂ ਪਾਈ ਜਾਂਦੀ ਤਾਂ ਬਿਲਕੁਲ ਇਹਨਾਂ ਦਾ ਬਿਲਕੁਲ ਜਲੂਸ ਕੱਢਿਆ ਜਾਊਗਾ। ਤਾਂ ਉਸੇ ਤਰ੍ਹਾਂ ਮੈਂ ਦੋ ਮਿੰਟ, ਇੱਕ ਮਿੰਟ ਆਪਣੀ ਗੱਲ ਰੱਖਣਾ ਚਾਹੁੰਦਾ। ਇਸੇ ਤਰ੍ਹਾਂ ਅੱਜ ਹੀ ਮੈਨੂੰ ਮੈਸੇਜ ਪਹੁੰਚਿਆ, ਸਬ ਕਮੇਟੀ ਨਾਲ ਸਾਡੀ ਮੀਟਿੰਗ ਸੀ। ਮੀਟਿੰਗ ਬਿਲਕੁਲ ਦੁਪਹਿਰ ਨੂੰ ਅੱਜ ਸਾਡੀ ਰੱਦ ਕਰਕੇ ਚੌਦਾਂ ਤਰੀਕ ਨੂੰ ਕਰ ਦਿੱਤੀ ਹੈ। ਇਹ ਸਰਕਾਰ ਲਗਾਤਾਰ ਮੀਟਿੰਗਾਂ ਕਰਕੇ, ਮੁਲਤਵੀ ਕਰਕੇ, ਦੋ ਦੋ ਮਹੀਨੇ ਲੰਘਾ ਕੇ ਸਾਨੂੰ ਸਾਢੇ ਤਿੰਨ ਪੌਣੇ ਚਾਰ ਸਾਲ ਲੰਘਾ ਚੁੱਕੀ ਹੈ। ਤੁਹਾਡੀ ਭਰਤੀ ਮਾਸਟਰ ਕੇਡਰ ਦੀ ਬਿਲਕੁਲ ਅਸੀਂ ਐਡਵਰਟਾਈਜ਼ਮੈਂਟ ਜਾਰੀ ਕਰ ਰਹੇ ਹਾਂ। ਤੁਹਾਡਾ ਜਿਹੜਾ ਖੁਸ਼ਖਬਰੀ ਹੈ, ਤੁਹਾਨੂੰ ਪੰਦਰਾਂ ਦਿਨਾਂ ਤੱਕ ਦੇ ਦਿਆਂਗੇ। ਇਹ ਗੱਲਾਂ ਲੋਕ ਸਭਾ ਦੀਆਂ। ਅਸੀਂ ਬਿਲਕੁਲ ਜਾਂਦੇ ਹੁੰਦੇ ਸੀ, ਨਵਰਾਜ ਬਰਾੜ ਜਿਹੜਾ ਇਹਨਾਂ ਦਾ ਬਿਠਾਇਆ ਹੋਇਆ ਇੱਕ ਸੀਐਮ ਆਫਿਸ ਦੇ ਵਿੱਚ, ਉਹ ਬਿਲਕੁਲ ਇਹੀ ਕਹਿੰਦਾ ਹੁੰਦਾ ਸੀ ਵੀ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬੜੀ ਵਧੀਆ ਖੁਸ਼ਖਬਰੀ ਦੇਣ ਜਾ ਰਹੇ ਹਾਂ। ਪਰ ਖੁਸ਼ਖਬਰੀ ਲਗਭਗ ਪੌਣੇ ਚਾਰ ਸਾਲ ਹੋ ਗਏ, ਹਾਲੇ ਤੱਕ ਅਸੀਂ ਨਹੀਂ ਸੁਣੀ। ਲੈਕਚਰ ਕੈਡਰ ਦੀ ਭਰਤੀ ਤਿੰਨ ਸੌ ਤਰਤਾਲੀ ਭਰਤੀ ਹੈ ਜਿਹੜੀ ਬਿਲਕੁਲ ਰੱਦ ਕਰਕੇ ਹਾਲੇ ਤੱਕ ਉਹਦਾ ਕੋਈ ਖਿਆਲ ਨਹੀਂ। ਪੰਜਾਬ ਵਿੱਚ ਵੱਡੇ ਪੱਧਰ ਤੇ ਮਾਸਟਰ ਕੇਡਰ, ਲੈਕਚਰ ਕੇਡਰ ਜਾਂ ਪ੍ਰਿੰਸੀਪਲ ਜਾਂ ਹੋਰ ਬਹੁਤ ਵੱਡੇ ਪੱਧਰ ਤੇ ਅਸਾਮੀਆਂ ਖਾਲੀ ਹੈ। ਤਾਂ ਸਰਕਾਰ ਕਿਤੇ ਨਾ ਕਿਤੇ ਭੱਜਣਾ ਚਾਹੁੰਦੀ ਹੈ, ਪਰ ਅਸੀਂ ਐਦਾਂ ਭੱਜਣ ਨਹੀਂ ਦਿਆਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਇਹਨਾਂ ਦਾ ਜਲੂਸ ਕੱਢਾਂਗੇ। ਤਾਂ ਮੈਂ ਤੁਹਾਡਾ ਬੜਾ ਜਿਹੜਾ ਸੰਘਰਸ਼ ਤੁਸੀਂ ਲਿਖਿਆ, ਬੜਾ ਤਹਿ ਦਿਲੋਂ ਧੰਨਵਾਦ ਕਰਦਾ। ਇਸੇ ਤਰ੍ਹਾਂ ਡਟੇ ਰਹੋ। ਦੋ ਚਾਰ ਨਾਰਿਆਂ ਨਾਲ ਆਪਾਂ ਸਮਾਪਤੀ ਕਰਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੰਨਵਾਦ ਸਾਥੀਓ।